ਕਲਗੀਧਰ ਟ੍ਰਸਟ ਬੜੂ ਸਾਹਿਬ ਵੱਲੋਂ ਜਿਹੜਾ ਮੁੜ ਵਸੇਬਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਵਿੱਚ ਬੇਘਰਿਆਂ ਨੂੰ ਮਕਾਨ ਬਣਾ ਕੇ ਦਿੱਤੇ ਜਾ ਰਹੇ ਨੇ ਔਰ ਉਸ ਦੇ ਵਿੱਚ ਉਸੇ ਕੜੀ ਦੇ ਵਿੱਚ ਮਕਾਨ ਬਣਾ ਕੇ ਦਿੱਤੇ ਗਏ ਨੇ। ਸਾਹਮਣੇ ਮਕਾਨ ਨੇ, ਜਿਨ੍ਹਾਂ ਦਾ ਉਦਘਾਟਨ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਸੱਦਿਆ ਗਿਆ ਹੈ ਔਰ ਉਹਨਾਂ ਵੱਲੋਂ ਇਹ ਉਦਘਾਟਨ ਕੀਤਾ ਜਾ ਰਿਹਾ ਹੈ। ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਔਰ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਪਹੁੰਚੇ ਨੇ ਔਰ ਇਸ ਤਰ੍ਹਾਂ ਦੇ ਹੁਣ ਤੱਕ ਬੜੂ ਸਾਹਿਬ ਵੱਲੋਂ ਲਗਭਗ 35-40 ਘਰ ਜਿਹੜੇ ਬਣਾ ਕੇ ਦੇ ਦਿੱਤੇ ਗਏ ਨੇ। ਹੜ੍ਹਾਂ ਦੀ ਮਾਰ ਜਿਨ੍ਹਾਂ ਨੂੰ ਵੱਜੀ ਹੈ, ਉਹਨਾਂ ਨੂੰ ਇਹ ਘਰ ਜਿਹੜੇ ਆ ਮੁੜ ਵਸੇਬੇ ਦੇ ਤੌਰ ਤੇ ਬਣਾ ਕੇ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਜਿਹੜਾ ਲਗਭਗ 6.5 ਲੱਖ ਦੀ ਲਾਗਤ ਨਾਲ ਇਹ ਘਰ ਬਣਦਾ ਹੈ ਔਰ ਪੂਰੀ ਤਰ੍ਹਾਂ ਪ੍ਰੀ ਫੈਬਰੀਕੇਟਡ ਇਹ ਘਰ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਕਿ ਗਰਮੀਆਂ ਵਾਸਤੇ ਤੇ ਸਰਦੀਆਂ ਵਾਸਤੇ ਬਿਲਕੁਲ ਮੁਫੀਦ ਘਰ ਮੰਨਿਆ ਜਾਂਦਾ ਹੈ ਔਰ 60 ਸਾਲ ਤੱਕ ਇਸ ਦੀ ਦੱਸੀ ਜਾ ਰਹੀ ਹੈ ਕਿ ਇਹ 60 ਸਾਲ ਤੱਕ ਇਸ ਘਰ ਦਾ ਕੁਝ ਨਹੀਂ ਵਿਗੜਦਾ। ਤੇ ਉਦਘਾਟਨ ਕਰਨ ਦੀ ਰਸਮ ਜਿਹੜੀ ਹੈ ਉਹ ਅਦਾ ਕਰ ਲਈ ਗਈ ਹੈ। ਸੋ ਇਸ ਤੋਂ ਬਾਅਦ ਸਿੰਘ ਸਾਹਿਬ ਜਿਵੇਂ ਹੀ ਬਾਹਰ ਆਉਂਦੇ ਹੈ, ਉਦੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਮੁੜ ਵਸੇਬਾ ਜਿਸ ਢੰਗ ਨਾਲ ਚੱਲ ਰਿਹਾ ਵਾ, ਬੜੂ ਸਾਹਿਬ ਦੀ ਬੜੀ ਵੱਡੀ ਦੇਣ ਹੈ ਇਸ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਇਸ ਸੰਪਰਦਾਇ ਦਾ ਇੱਕ ਬਹੁਤ ਮਹਾਨ ਬੂਟਾ ਲਾਇਆ ਹੈ ਔਰ ਜੋ ਮਹਾਂਪੁਰਖਾਂ ਨੇ ਸੰਕਲਪ ਕੀਤਾ ਸੀ, ਉਹ ਸੰਕਲਪ ਨੂੰ ਅੱਗੇ ਲੈ ਕੇ ਚੱਲਦਿਆਂ ਹੋਇਆਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਜਿੱਥੇ ਅਕਾਲ ਅਕੈਡਮੀ ਚੱਲ ਰਹੀਆਂ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਕਾਲਜ ਚੱਲ ਰਹੇ ਨੇ, ਉੱਥੇ ਹੋਰ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਔਰ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ, ਜੋ ਕਿ 24 ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ 35 ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, 20 ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ 15-16 ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਇਹ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਸਿੰਘ ਸਾਹਿਬ, ਇੱਕ ਪੰਥਕ ਹਲਕਿਆਂ ਦੀ ਜੇ ਗੱਲ ਕਰੀਏ, ਪਹਿਲੀ ਵਾਰੀ ਇਸ ਇਤਿਹਾਸ ਦੇ ਵਿੱਚ ਹੋਇਆ ਵਾ ਕਿ ਜਿਹੜੀ ਦਸਤਾਰਬੰਦੀ ਉਹ ਦੁਬਾਰਾ ਕੀਤੀ ਗਈ। ਪਹਿਲੋਂ 2:30 ਵਜੇ ਰਾਤ ਨੂੰ ਹੋਈ ਸੀ, ਹੁਣ ਦੁਬਾਰਾ। ਤੁਸੀਂ ਵੀ ਹਾਲਾਂਕਿ ਉੱਥੇ ਮੌਜੂਦ ਸੀ ਔਰ ਤੁਹਾਡਾ ਪਹਿਲਾ ਬਿਆਨ ਇਹ ਸੀਗਾ ਕਿ ਇਹ ਬੜੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ, ਤੇ ਹੁਣ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਪੂਰਾ ਹੋ ਚੁੱਕਾ ਵਾ ਤੇ ਦੁਬਾਰਾ ਕੋਈ ਲੋੜ ਨਹੀਂ ਪੈਗੀ ਅਜਿਹੀ?
ਦੇਖੋ, ਸਾਰਾ ਕੁਝ ਕੱਲ੍ਹ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਕੋਈ ਗੱਲ ਕਰਨੀ ਇੱਥੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ੍ਹ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ, ਉਹ ਕੱਲ੍ਹ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਹੁਣ ਕੋਈ ਇਸ ਤੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ ਕਿਉਂਕਿ ਸੰਗਤ ਜਾਣਨਾ ਚਾਹੁੰਦੀ।
ਨਹੀਂ, ਨਹੀਂ ਰਹਿਣਾ ਚਾਹੀਦਾ। ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ
ਸਿੰਘ ਸਾਹਿਬ, ਆਹ ਘਰ ਕਿੱਦਾਂ ਲੱਗਿਆ ਜੀ? ਆਪ ਜੀ ਨਿੱਜੀ ਤੌਰ ਤੇ ਵਿਜ਼ਿਟ ਕੀਤਾ ਜੀ।
ਦੇਖੋ, ਬਹੁਤ ਸੋਹਣਾ ਘਰ ਹੈ। ਮੈਂ ਕੁਛ ਦਿਨ ਪਹਿਲਾਂ ਬਾਬਾ ਜਗਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਔਰ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲ ਹਾਸਲ ਵੀ ਕੀਤੀ ਸੀਗੀ। ਇਸ ਘਰ ਦੀ ਬਹੁਤ ਅੱਛੀ ਲਾਈਫ ਹੈ। ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ, ਖੈਰ ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ। ਸਾਂਭ ਸੰਭਾਲ ਕੀਤੀ ਜਾਏ ਤੇ 50 ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਰੰਟੀ ਹੈ। 50 ਸਾਲ ਤੱਕ ਘਰ ਜਿਹੜਾ ਇਹ ਰਹਿਣ ਦੇ ਯੋਗ ਹੈ, ਸਾਊਂਡ ਪ੍ਰੂਫ ਹੈ, ਫਾਇਰ ਪ੍ਰੂਫ ਹੈ ਔਰ ਬੜੀਆਂ ਜੋ ਘਰ 'ਚ ਜੋ ਜ਼ਰੂਰਤਾਂ ਹੁੰਦੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ। ਔਰ ਬਰਤਨ, ਗੈਸ, ਗੈਸੀ ਚੁੱਲ੍ਹਾ ਆਦਿਕ, ਕੂਕਰ, ਹਰ ਚੀਜ਼ ਜਿਹੜੀ ਹੈ ਔਰ 6 ਮਹੀਨੇ ਤੱਕ ਦਾ ਰਾਸ਼ਨ ਉਹ ਮਹਾਂਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਿਆ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦੇ ਤੋਂ ਵੀ ਆਤੁਰ ਹੋਏ ਬੈਠੇ ਨੇ।
ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿ ਇਸ ਢੰਗ ਦੀ ਜਿਹੜੀ ਸੇਵਾ ਉਹਦੇ 'ਚ ਯੋਗਦਾਨ ਪਾਉਣ?
ਦੇਖੋ, ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਜਿਹੜੀ ਸਹਾਇਤਾ ਹੈ ਇਹ ਜ਼ਰੂਰ ਕਰਨੀ ਚਾਹੀਦੀ ਹੈ।
ਇਸ ਵੇਲੇ ਉਹ ਪਰਿਵਾਰ ਮੇਰੇ ਨਾਲ ਹੈ ਜਿਨ੍ਹਾਂ ਨੂੰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇਹ ਮਕਾਨ ਬਣਾ ਕੇ ਦਿੱਤਾ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਂ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਭਾਜੀ।
ਗੁਰਪ੍ਰੀਤ ਸਿੰਘ। ਤੁਹਾਡਾ ਕੀ ਨਾਂ ਜੀ?
ਮਨਜੀਤ ਕੌਰ।
ਜੇ ਉਹ ਦ੍ਰਿਸ਼ ਜੇ ਆਪਾਂ ਦੇਖੀਏ ਜਦੋਂ ਬਹੁਤ ਵੱਡਾ ਨੁਕਸਾਨ ਹੋਇਆ ਸੀ ਤੁਹਾਡਾ, ਸਾਰੇ ਜਿਹੜੇ ਤੁਹਾਡੇ ਘਰ ਹੈ ਢਹਿ ਢੇਰੀ ਹੋ ਗਏ ਸੀ, ਉਦੋਂ ਕਿਸ ਤਰ੍ਹਾਂ ਦੇ ਚੀਜ਼ਾਂ ਦਿਮਾਗ 'ਚ ਆਉਂਦੇ ਸੀ? ਤੁਹਾਨੂੰ ਲੱਗਦਾ ਸੀ ਕਿ ਕਦੀ ਘਰ ਦੁਬਾਰਾ ਬਣ ਪਾਵੇਗਾ?
ਨਹੀਂ ਭਾਜੀ, ਦਿਹਾੜੀਦਾਰ ਬੰਦੇ ਕਿੱਥੋਂ, ਇੱਦਾਂ ਸੋਚ ਹੀ ਨਹੀਂ ਇੰਨੀ ਹੈਗੀ ਪਾਉਣ ਦੀ। ਦਿਹਾੜੀਦਾਰ ਬੰਦਾ ਨਹੀਂ ਪਾ ਸਕਦਾ ਭਾਜੀ। ਇਹ ਤਾਂ ਬਾਬਿਆਂ ਦਾ ਧੰਨਵਾਦ, ਬਾਬਾ ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਜਿਨ੍ਹਾਂ ਨੇ ਪਾ ਕੇ ਦਿੱਤੇ। ਹਾਂਜੀ।
ਅੱਜ ਕਿੱਦਾਂ ਦਾ ਲੱਗ ਰਿਹਾ?
ਅੱਜ ਬਹੁਤ ਵਧੀਆ ਲੱਗਣ ਡਿਆ ਜੀ ਨਵੇਂ ਘਰ ਵੇਖ ਕੇ।
ਅੱਛਾ।
ਹਾਂਜੀ।
ਤੁਹਾਨੂੰ ਕਿੱਦਾਂ ਲੱਗਿਆ ਕਿ ਉਹ ਘਰ ਤੇ ਤੁਸੀਂ ਸੰਭਾਲਣਾ?
ਬਹੁਤ ਵਧੀਆ ਲੱਗਾ ਬਾਬਾ ਜੀ। ਬੜੂ ਸਾਹਿਬ ਗੁਰਦੁਆਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੇਵਾਦਾਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਘਰ ਬਣਾ ਕੇ ਦਿੱਤਾ। ਸਾਡੇ ਕੋਲ ਨਹੀਂ ਬਣਨਾ ਬਾਬਾ ਜੀ।
ਜਿਹੜੇ ਤੁਹਾਡੇ ਪਹਿਲੋਂ ਘਰ ਸੀਗੇ ਤੇ ਉਹਦੇ ਵਿੱਚ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਬਹੁਤ ਜ਼ਿਆਦਾ ਫਰਕ ਆਉਂਦਾ। ਉਹ ਇੱਕ ਕਮਰਾ ਸੀ, ਉੱਥੇ ਸਭ ਕੁਝ ਖਾਣ ਪੀਣ ਦੀਆਂ ਵਸਤਾਂ, ਆਪ ਵੀ ਉੱਥੇ ਰਹਿੰਦੇ ਸੀ, ਤੇ ਇੱਧਰ ਹੁਣ ਦੋ ਕਮਰੇ ਆ, ਇੱਕ ਰਸੋਈ ਆ, ਇੱਕ ਹਾਲ ਆ।
ਇੱਕ ਚੀਜ਼ ਜਿਹੜੀ ਆ, ਇਹਨਾਂ ਨੇ ਇੱਕ ਹੋਰ ਚੀਜ਼ ਕੀਤੀ ਹੈ ਕਿ 3 ਮਹੀਨੇ ਦਾ ਰਾਸ਼ਨ ਵੀ ਦੇ ਦਿੱਤਾ, ਹਰ ਤਰ੍ਹਾਂ ਦੀ ਚੀਜ਼ ਜਿਹੜੀ ਆ ਹਨਾ ਉਹ ਪੂਰੀ ਕਰਕੇ ਦੇ ਦਿੱਤੀ ਕਿ 3 ਮਹੀਨੇ ਤੱਕ ਕਿਤੇ ਇੱਧਰ ਉੱਧਰ ਨਾ ਵੇਖਣਾ ਪਏ। ਇਹ ਤੁਹਾਨੂੰ ਕਿੱਦਾਂ ਦਾ ਲੱਗਾ ਇਹ?
ਬਹੁਤ ਵਧੀਆ ਭਾਜੀ।
ਕੰਮ ਵੀ ਉਦੋਂ ਦੇ ਬੰਦ ਹੈ ਸਾਰੇ, ਪਾਣੀ ਪੂਣੀ ਕਰਕੇ ਜੋ ਵੀ ਦਿਹਾੜੀਦਾਰ ਬੰਦ ਹੀ ਕੰਮ, ਤੇ ਬਾਬਿਆਂ ਨੇ ਰਾਸ਼ਨ ਵੀ ਦਿੱਤਾ 3 ਮਹੀਨਿਆਂ ਦਾ, ਫਰਿੱਜ ਵੀ ਦਿੱਤੀ ਜੀ ਇੱਕ, ਹੋਰ ਬਿਸਤਰੇ ਕੱਪੜੇ ਵੀ ਦਿੱਤੇ ਨਾਲ।
ਰਸੋਈ ਦਾ ਸਾਰਾ ਸਮਾਨ।
ਹਾਂਜੀ।
ਤੁਹਾਨੂੰ ਲੱਗਦਾ ਜੀ ਤੁਹਾਡਾ ਰਸੋਈ ਦਾ ਸਾਰਾ ਸਮਾਨ ਪੂਰਾ ਵਾ?
ਹਾਂਜੀ, ਪੂਰਾ ਵਾ।
ਤੁਹਾਡੀ ਕਿਰਪਾ ਹੋਈ, ਸੋਹਣਾ ਬਣਿਆ।
ਕੀ ਕਹਿਣਾ ਚਾਹੋਗੇ ਮਾਤਾ ਜੀ ਤੁਸੀਂ?
ਸੋਹਣਾ ਬਣਿਆ, ਸੋਹਣਾ ਹੀ ਬਣਿਆ, ਤੁਹਾਡੀ ਕਿਰਪਾ ਹੋ ਗਈ, ਮਿਹਰ ਹੋ ਗਈ ਤੁਹਾਡੀ ਬਹੁਤ।
ਇਹ ਬੜੂ ਸਾਹਿਬ ਵਾਲਿਆਂ ਦੀ ਕਿਰਪਾ ਹੋਈ ਹੈ ਜੀ।
ਤੁਹਾਂ ਬਚਾ ਦਿੱਤਾ ਦੁਨੀਆ ਨੂੰ, ਮਾੜਿਆਂ ਨੂੰ ਤੁਹਾਂ ਬਚਾਇਆ। ਕੋਈ ਨਹੀਂ ਇੱਥੇ ਪੁੱਤ ਗੱਲ ਕਰਦਾ, ਕੋਈ ਨਹੀਂ ਗੱਲ ਕਰਦਾ। ਇਹਨਾਂ ਪਾਣੀ ਚ ਡੁੱਬੇ ਰਹੇ, ਸਾਡੇ ਵੀ ਕੋਠੇ ਡਿੱਗੇ ਨੇ, ਮੇਰਾ ਵੀ ਕੋਈ ਸਵਾਰ ਦਿਓ। ਧੀ ਆਈ ਬੱਚੇ ਲੈ ਕੇ। ਹਾਂ, ਤੁਹਾਂ ਬਹੁਤ ਸਾਡੀ ਮਾਤਾ ਕਾੜਾ ਬਣ ਗਿਆ ਨਾ, ਤਾਂ ਅਸੀਂ ਬਹੁਤ ਖੁਸ਼ ਹਾਂ, ਸਾਡਾ ਵੀ ਬਣਾ ਦਿਆ, ਪੈਲੀ ਨਹੀਂ ਹੈਗੀ।
ਬਿਲਕੁਲ ਜੀ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਵਾਰ ਜਿਹੜੇ ਨੇ ਔਰ ਬਿਲਕੁਲ ਇਹਨਾਂ ਦੀ ਆਸ ਟੁੱਟ ਚੁੱਕੀ ਸੀ ਜਦੋਂ ਕਿ ਇਹ ਪੂਰਾ ਇਲਾਕਾ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਸੀ। ਹੁਣ ਅੱਜ ਜਿਹੜੇ ਘਰ ਇਹਨਾਂ ਨੂੰ ਬਣਾ ਕੇ ਦਿੱਤੇ ਗਏ ਨੇ, ਪ੍ਰੀ ਫੈਬਰੀਕੇਟਡ ਘਰ ਨੇ, 60 ਸਾਲ ਇਹਨਾਂ ਦੀ ਲਾਈਫ ਮੰਨੀ ਜਾਂਦੀ ਹੈ ਔਰ ਉਹਦੇ ਨਾਲ ਨਾਲ ਹਰ ਤਰ੍ਹਾਂ ਦਾ ਘਰ ਦਾ ਸਮਾਨ ਉਹ ਮੁਹੱਈਆ ਕਰਵਾਇਆ ਗਿਆ ਹੈ। ਫਰਨੀਚਰ ਤੋਂ ਲੈ ਕੇ ਗੈਸ ਚੁੱਲ੍ਹੇ ਤੱਕ, ਰਾਸ਼ਨ ਪਾਣੀ ਸਭ ਕੁਝ 3 ਮਹੀਨੇ ਦਾ ਮੁਹੱਈਆ ਕਰਵਾਇਆ ਗਿਆ ਹੈ, ਕਿਉਂਕਿ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਨੇ ਤੇ ਇਹਨਾਂ ਨੂੰ ਇਹ ਹੈ ਕਿ 3 ਮਹੀਨੇ ਤੱਕ ਹੋ ਸਕਦਾ ਰੋਜ਼ਗਾਰ ਕਿਤੇ ਨਾ ਮਿਲੇ, ਕਿਉਂਕਿ ਹਾਲ ਦੀ ਘੜੀ ਰੋਜ਼ਗਾਰ ਵੀ ਨਹੀਂ ਮਿਲ ਰਿਹਾ। ਇਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਇਹਨਾਂ ਨੂੰ ਨਾਲ ਦੀ ਨਾਲ ਜੀਵਿਕਾ ਜੀਣ ਵਾਸਤੇ ਜਿਹੜੇ ਜ਼ਰੂਰੀ ਚੀਜ਼ਾਂ ਨੇ ਉਹ ਵੀ ਮੁਹੱਈਆ ਕਰਵਾਈਆਂ ਗਈਆਂ ਨੇ।